Jagbani TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਸਾਹਿਲ ਭਰਦਵਾਜ। ਤਾਂ ਸੀਐਮ ਮਾਨ ਹੋਰਾਂ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਮਾਨ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਟਰਾਂਸਪੋਰਟ ਵਿਭਾਗ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਸ਼ਿਕਾਇਤਾਂ ਲਗਾਤਾਰ ਮਿਲ ਰਹੀਆਂ ਸੀਗੀਆਂ। ਭ੍ਰਿਸ਼ਟਾਚਾਰ ਤੇ ਲਾਪਰਵਾਹੀ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਵੱਡਾ ਐਕਸ਼ਨ ਟਰਾਂਸਪੋਰਟ ਮੰਤਰੀ ਹੋਰਾਂ ਦੇ ਵੱਲੋਂ ਲਿਆ ਗਿਆ। ਦੱਸ ਦਈਏ ਕਿ 9 ਡਾਟਾ ਆਪਰੇਟਰਾਂ ਅਤੇ ਸਿਕਿਉਰਿਟੀ ਗਾਰਡਾਂ ਦੀਆਂ ਸੇਵਾਵਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਖਤਮ ਕਰ ਦਿੱਤਾ ਗਿਆ ਤੇ ਸੀਨੀਅਰ ਅਸਿਸਟੈਂਟ ਨੂੰ ਵੀ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਹੇਠ ਤੁਰੰਤ ਮੁਅੱਤਲ ਕਰ ਦਿੱਤਾ ਗਿਆ। ਤਾਂ ਮਾਨ ਸਾਹਿਬ ਦਾ ਸਖਤ ਸੁਨੇਹਾ ਸੀ ਕਿ ਭ੍ਰਿਸ਼ਟਾਚਾਰ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤਾਂ ਉਸੇ ਕੜੀ ਦੇ ਚਲਦੇ ਵੱਡੀ ਕਾਰਵਾਈ ਮਾਨ ਸਰਕਾਰ ਦੇ ਵੱਲੋਂ ਕੀਤੀ ਗਈ ਹੈ, ਜਿੱਥੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਐਕਸ਼ਨ ਲੈਂਦਿਆਂ ਹੋਇਆ ਇਹ ਕਾਰਵਾਈ ਕੀਤੀ ਗਈ ਹੈ। ਤਾਂ 11 ਅਧਿਕਾਰੀਆਂ ਵਿਰੁੱਧ ਕਾਰਵਾਈ ਹੋਈ ਹੈ, ਜਿਨ੍ਹਾਂ ਵਿੱਚੋਂ 9 ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ, ਤਾਂ ਇੱਕ ਅਧਿਕਾਰੀ ਨੂੰ ਮੁਅੱਤਲ ਕਰ ਦਿੱਤਾ ਗਿਆ, ਤਾਂ ਇੱਕ ਅਧਿਕਾਰੀ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਹੋਇਆ। ਦੱਸ ਦਈਏ ਕਿ ਡਿਪਟੀ ਜ਼ੋਨੇ ਟਰਾਂਸਪੋਰਟ ਕਮਿਸ਼ਨਰ ਨੂੰ ਇਹ ਨੋਟਿਸ ਜਾਰੀ ਕੀਤਾ ਗਿਆ। ਕਾਰਨ ਦੱਸੋ ਨੋਟਿਸ ਡਿਪਟੀ ਟਰਾਂਸਪੋਰਟ ਕਮਿਸ਼ਨਰ ਨੂੰ ਜਾਰੀ ਕੀਤਾ ਗਿਆ। ਤਾਂ 9 ਡਾਟਾ ਐਂਟਰੀ ਆਪਰੇਟਰਾਂ ਤੇ ਸਿਕਿਉਰਿਟੀ ਗਾਰਡਾਂ ਦੀਆਂ ਸੇਵਾਵਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਖਤਮ ਕੀਤਾ ਗਿਆ। ਵੱਡੀ ਕਾਰਵਾਈ ਕੀਤੀ ਗਈ ਆ। ਲਾਪਰਵਾਹੀ ਦੀਆਂ ਸ਼ਿਕਾਇਤਾਂ ਲਗਾਤਾਰ ਮਿਲ ਰਹੀਆਂ ਸੀਗੀਆਂ, ਤਾਂ ਉਹਨਾਂ ਸ਼ਿਕਾਇਤਾਂ ਦੇ ਚਲਦੇ ਹੁਣ ਵੱਡੀ ਕਾਰਵਾਈ ਮਾਨ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਤੇ ਮਾਨ ਸਰਕਾਰ ਦੇ ਵੱਲੋਂ ਕਾਰਵਾਈਆਂ ਕਰਦੇ ਹੋਏ ਜਿਹੜਾ 11 ਤੋਂ ਵੱਧ ਅਧਿਕਾਰੀਆਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਤਾਂ ਇੱਕ ਵੱਡੇ ਅਧਿਕਾਰੀ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਗਿਆ। ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਬਿਊਰੋ ਚੀਫ ਵਰੁਣ ਭੱਟ ਜੁੜ ਚੁੱਕੇ ਨੇ। ਤਮਾਮ ਜਾਣਕਾਰੀ ਉਹਨਾਂ ਕੋਲੋਂ ਵੀ ਲਵਾਂਗੇ ਕਿ ਆਖਿਰਕਾਰ ਕੀ ਕੁਝ ਕਾਰਵਾਈਆਂ ਅੱਜ ਮਾਨ ਸਰਕਾਰ ਦੇ ਵੱਲੋਂ ਕੀਤੀਆਂ ਗਈਆਂ ਨੇ। ਤਾਂ ਵਰੁਣ, ਕੀ ਕੁਝ ਜਾਣਕਾਰੀ ਹਾਸਿਲ ਹੋਈ ਹੈ ਜੋ ਟਰਾਂਸਪੋਰਟ ਵਿਭਾਗ ਦੇ ਵਿੱਚ ਇਹ ਕਾਰਵਾਈਆਂ ਹੋਈਆਂ ਨੇ?
ਜੀ ਬਿਲਕੁਲ ਸਾਹਿਲ, ਜਿਸ ਤਰੀਕੇ ਦੇ ਨਾਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ, ਤਾਂ ਪਿਛਲੇ 3 ਹਫ਼ਤਿਆਂ ਤੋਂ ਉਹ ਲਗਾਤਾਰ ਆਪਣੇ ਟਰਾਂਸਪੋਰਟ ਵਿਭਾਗ ਦੇ ਵਿੱਚ ਜਿਹੜੇ ਅਧਿਕਾਰੀਆਂ ਦੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਉਹਨਾਂ ਨੂੰ ਉਹ ਡਾਂਟਦੇ ਵੀ ਨਜ਼ਰ ਆਏ ਸੀ ਤੇ ਲਗਾਤਾਰ ਉਹ ਉਹਨਾਂ ਅਧਿਕਾਰੀਆਂ ਨੂੰ ਸਖਤ ਤਾੜਨਾ ਕਰਦੇ ਨਜ਼ਰ ਆਏ ਸੀ ਕਿ ਜੇਕਰ ਉਹਨਾਂ ਦੇ ਖਿਲਾਫ ਕੋਈ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਆ ਗਈ ਤਾਂ ਵੱਡੀ ਕਾਰਵਾਈ ਵਿਭਾਗ ਕਰੇਗਾ, ਯਾਨੀ ਕਿ ਉਹ ਮੰਤਰੀ ਕਰਨਗੇ।
ਹੂੰ ਹੂੰ
ਇਸ ਦੇ ਬਾਵਜੂਦ ਉਹ ਅਧਿਕਾਰੀ ਨਹੀਂ ਹਟੇ ਤੇ ਉਹਨਾਂ ਦੀਆਂ ਲਗਾਤਾਰ ਗਰਾਊਂਡ ਜ਼ੀਰੋ ਤੋਂ ਸ਼ਿਕਾਇਤਾਂ ਉੱਪਰ ਮੰਤਰੀ ਤੱਕ ਪਹੁੰਚ ਰਹੀਆਂ ਸਨ ਤੇ ਸਰਕਾਰ ਤੱਕ ਪਹੁੰਚ ਰਹੀਆਂ ਸਨ, ਜੋ ਟੋਲ ਫ੍ਰੀ ਨੰਬਰ ਜਾਰੀ ਕੀਤਾ ਗਿਆ।
ਹੂੰ ਹੂੰ ਹੂੰ
ਤਾਂ ਇਹਨਾਂ ਸ਼ਿਕਾਇਤਾਂ ਦੇ ਬਾਵਜੂਦ ਤੇ ਮੰਤਰੀ ਦੇ ਰੋਕਣ ਦੇ ਬਾਵਜੂਦ ਕਈ ਅਧਿਕਾਰੀ ਰੁਕ ਨਹੀਂ ਰਹੇ ਸੀ।
ਹੂੰ
ਤਾਂ ਜੋ ਨਵੀਂ ਆਰਸੀ ਬਣਾਉਣੀ ਹੈ, ਲਾਇਸੈਂਸ ਲੈਣਾ ਕਿਸੇ ਨੇ, 24 ਘੰਟੇ ਦੇ ਅੰਦਰ ਅੰਦਰ ਉਹ ਤੁਹਾਡੇ ਫੋਨ ਦੇ ਉੱਪਰ ਆ ਜਾਂਦਾ ਹੈਗਾ, ਲੇਕਿਨ ਇਸੇ 24 ਘੰਟੇ ਦੇ ਵਿੱਚ ਉਹ ਤਾਂ ਆਉਂਦਾ ਸੀ ਜੇਕਰ ਕਿਸੇ ਅਧਿਕਾਰੀ ਨੂੰ ਉਹ 3500 ਰੁਪਇਆ ਦਿੰਦੇ ਸੀ। ਤਾਂ ਅਜਿਹੀ ਰਿਸ਼ਵਤ ਮਿਨੀਮਮ ਇਹ ਅਮਾਉਂਟ ਸੀਗੀ। ਤੇ ਕੁਝ ਅਧਿਕਾਰੀ ਇਸ ਮਾਮਲੇ ਦੇ ਵਿੱਚ ਲਗਾਤਾਰ ਰਡਾਰ ਤੇ ਸੀਗੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾ ਤੇ, ਤਾਂ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ। ਤਾਂ ਹੁਣ ਚਿੱਠੀਆਂ ਜਾਰੀ ਕੀਤੀ ਗਈਆਂ ਨੇ। ਖਾਸ ਤੌਰ ਤੇ ਮੈਂ ਪਹਿਲਾਂ ਕਹੂੰਗਾ ਨੋ ਡਾਟਾ ਐਂਟਰੀ ਆਪਰੇਟਰ, ਜਿਹੜੇ ਕਿ ਨੋ ਡਾਟਾ ਐਂਟਰੀ ਆਪਰੇਟਰ ਤੇ ਸਿਕਿਉਰਿਟੀ ਗਾਰਡ ਜਿਹੜੇ ਆਊਟਸੋਰਸ ਇੱਕ ਕੰਪਨੀ ਦੇ ਰਾਹੀਂ ਭਰਤੀ ਕੀਤੇ ਗਏ ਸੀ ਇਸ ਵਿਭਾਗ ਦੇ ਵਿੱਚ, ਤੇ ਇਹਨਾਂ ਡਾਟਾ ਐਂਟਰੀ ਆਪਰੇਟਰ ਤੇ ਸਿਕਿਉਰਿਟੀ ਗਾਰਡ ਜਿਹੜੇ ਹੈਗੇ ਨੇ, ਲਗਾਤਾਰ ਇਹਨਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ। ਇਸ ਤੋਂ ਇਲਾਵਾ ਟਰਾਂਸਪੋਰਟ ਵਿਭਾਗ ਦੇ ਇੱਕ ਸੀਨੀਅਰ ਅਸਿਸਟੈਂਟ ਨੂੰ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈਗਾ। ਤਾਂ ਇਸ ਤੋਂ ਇਲਾਵਾ ਡਿਪਟੀ ਟਰਾਂਸਪੋਰਟ ਕਮਿਸ਼ਨਰ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈਗਾ, ਯਾਨੀ ਕਿ ਉਹਨਾਂ ਨੂੰ 2 ਹਫ਼ਤਿਆਂ ਦੇ ਅੰਦਰ ਅੰਦਰ, 15 ਦਿਨ ਦੇ ਅੰਦਰ ਅੰਦਰ ਆਪਣਾ ਜਵਾਬ ਦੇਣਾ ਪਏਗਾ। ਉਹਨਾਂ ਦੇ ਖਿਲਾਫ ਸਖਤ ਭਾਸ਼ਾ ਵਰਤੀ ਗਈ ਹੈਗੀ ਆ। ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਜਿਸ ਤਰੀਕੇ ਦਾ ਨੋਟਿਸ ਜਾਰੀ ਕੀਤਾ ਗਿਆ ਹੈਗਾ, ਟੀਵੀ ਸਕਰੀਨ ਦੇ ਉੱਪਰ ਵੀ ਤੁਸੀਂ ਦਿਖਾ ਰਹੇ ਹੋਵੋਗੇ ਕਿ ਉਸ ਦੇ ਵਿੱਚ ਸਾਫ਼ ਤੌਰ ਤੇ ਤਾੜਨਾ ਕੀਤੀ ਗਈ ਹੈ ਉਸ ਅਧਿਕਾਰੀ ਨੂੰ। ਸਾਫ਼ ਤੌਰ ਤੇ ਕਿਹਾ ਗਿਆ ਕਿ ਉਹ ਮੁੱਖ ਦਫ਼ਤਰ ਦੇ ਵਿੱਚ ਜਿੱਥੇ ਜਾਣਗੇ, ਉਹਨਾਂ ਨੂੰ ਸਿਰਫ ਜਿਹੜੀਆਂ ਫਾਈਲਾਂ ਸ਼ੱਕ ਦੇ ਦਾਇਰੇ ਦੇ ਵਿੱਚ ਸੀਗੀਆਂ ਉਹੀ ਦਿਖਾਈਆਂ ਜਾਣਗੀਆਂ। ਇਸ ਤੋਂ ਇਲਾਵਾ ਉਹ ਕੋਈ ਵੀ ਦਫ਼ਤਰ ਦੇ ਵਿੱਚ ਕੰਮ ਨਹੀਂ ਕਰ ਸਕਣਗੇ। ਤਾਂ ਇਸ ਤਰੀਕੇ ਦੀ ਵੱਡੀ ਕਾਰਵਾਈ ਹੋਈ ਹੈ ਤੇ ਜਿਹੜੇ ਡਾਟਾ ਐਂਟਰੀ ਆਪਰੇਟਰ ਤੇ ਸਿਕਿਉਰਿਟੀ ਗਾਰਡ ਜਿਨ੍ਹਾਂ ਦੇ ਰਾਹੀਂ ਇਹ ਰਿਸ਼ਵਤ ਦਾ ਇੱਕ ਖੇਡ ਚੱਲ ਰਿਹਾ ਸੀ, ਉਸ ਦੇ ਉੱਪਰ ਇੱਕ ਲਗਾਮ ਲਗਾਈ ਹੈ। ਯਾਨੀ ਕਿ ਸਾਫ਼ ਤੌਰ ਤੇ ਭਗਵੰਤ ਮਾਨ ਸਰਕਾਰ ਤੇ ਮੰਤਰੀ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਯਾਨੀ ਕਿ ਜਿਹੜੇ ਕਰਪਸ਼ਨ ਕਰ ਰਹੇ ਸੀ, ਭ੍ਰਿਸ਼ਟਾਚਾਰ ਕਰ ਰਹੇ ਸੀ ਤੇ ਜਿਨ੍ਹਾਂ ਦੀਆਂ ਸ਼ਿਕਾਇਤਾਂ ਲਗਾਤਾਰ ਆ ਰਹੀਆਂ ਸੀ, ਉਹਨਾਂ ਅਫਸਰਾਂ ਦੇ ਖਿਲਾਫ, ਉਹਨਾਂ ਡਾਟਾ ਐਂਟਰੀ ਆਪਰੇਟਰਾਂ ਦੇ ਖਿਲਾਫ, ਉਹਨਾਂ ਸਿਕਿਉਰਿਟੀ ਗਾਰਡ ਵਾਲਿਆਂ ਦੇ ਖਿਲਾਫ ਮੰਤਰੀ ਸਖਤ ਐਕਸ਼ਨ ਦੇ ਵਿੱਚ ਆਏ ਨੇ ਤੇ ਇੱਕ ਅਧਿਕਾਰੀ ਨੂੰ ਮੁਅੱਤਲ ਕੀਤਾ ਗਿਆ ਤੇ ਜਿਹੜੇ ਨੋ ਡਾਟਾ ਐਂਟਰੀ ਆਪਰੇਟਰ ਤੇ ਸਿਕਿਉਰਿਟੀ ਗਾਰਡ ਸੀ, ਉਹਨਾਂ ਦੀਆਂ ਸੇਵਾਵਾਂ ਤੁਰੰਤ ਪ੍ਰਭਾਵ ਦੇ ਨਾਲ ਖਤਮ ਕਰ ਦਿੱਤੀਆਂ ਗਈਆਂ ਨੇ।
ਜੀ ਵਰੁਣ, ਡਿਪਟੀ ਟਰਾਂਸਪੋਰਟ ਕਮਿਸ਼ਨਰ ਨੇ ਜਿਨ੍ਹਾਂ ਨੂੰ ਮੁਅੱਤਲ ਕੀਤਾ ਗਿਆ, ਜਿਨ੍ਹਾਂ ਤੇ ਕਾਰਵਾਈ ਕੀਤੀ ਗਈ ਹੈ, ਤਾਂ ਲੱਗਦਾ ਹੈ ਕਿ ਸ਼ਿਕਾਇਤਾਂ ਕਿਤੇ ਨਾ ਕਿਤੇ ਅਫਸਰ ਦੀਆਂ ਵੀ ਪਹੁੰਚਦੀਆਂ ਹੋਣਗੀਆਂ ਮੰਤਰੀ ਹੋਣਾ ਦੇ ਕੋਲ ਕਿ ਵੱਡੇ ਅਫਸਰਾਂ ਦੀ ਕਾਰਗੁਜ਼ਾਰੀ ਕਿਵੇਂ ਦੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ।
ਹਾਲਾਂਕਿ ਮੰਗ
ਤੇ ਜਿੱਥੇ ਛੋਟੇ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਜਾਂ ਫਿਰ ਕਾਰਵਾਈ ਕੀਤੀ ਗਈ ਹੈ, ਉੱਥੇ ਹੀ ਵੱਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਰਡਾਰ ਤੇ ਲਿਆਂਦਾ ਗਿਆ ਮੰਤਰੀ ਦੇ ਵੱਲੋਂ।
ਦੇਖੋ, ਲਗਾਤਾਰ ਜਿਹੜੇ ਡਿਪਟੀ ਸਟੇਟ ਟਰਾਂਸਪੋਰਟ ਕਮਿਸ਼ਨਰ ਨੇ, ਉਹਨਾਂ ਨੂੰ ਜਿਹੜੇ ਹੈਗੇ ਨੇ ਲਗਾਤਾਰ ਉਹਨਾਂ ਨੂੰ ਵਾਰਨਿੰਗ ਵੀ ਇੱਕ ਦੋ ਵਾਰ ਦਿੱਤੀ ਗਈ। ਤਾਂ ਜਦੋਂ ਇਹ ਅਧਿਕਾਰੀ ਨਹੀਂ ਸੀ ਹਟ ਰਹੇ, ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾ ਦਾ ਇਹ ਅਧਿਕਾਰੀ ਫੋਨ ਤੱਕ ਚੁੱਕਣ ਤੋਂ ਹਟ ਗਏ ਸੀ, ਜੋ ਹੁਣ ਤੱਕ ਦੀ ਖਬਰਾਂ ਆ ਰਹੀਆਂ ਨੇ, ਜੋ ਸਾਡੇ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਮੰਤਰੀ ਦਾ ਇਹ ਫੋਨ ਵੀ ਚੁੱਕਣਾ ਬੰਦ ਕਰ ਗਏ ਸਨ।
ਤੇ ਲਗਾਤਾਰ ਇਹਨਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਨੀਚੇ ਗਰਾਊਂਡ ਲੈਵਲ ਤੇ ਕਰਪਸ਼ਨ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਹੜੀ ਪੈਡੈਂਸੀ ਹੈਗੀ ਹੈ, ਲਗਾਤਾਰ ਪਹਿਲਾਂ ਆਰਸੀਆਂ ਨਹੀਂ ਸੀ ਬਣ ਰਹੀਆਂ, ਡਰਾਈਵਿੰਗ ਲਾਇਸੈਂਸ ਜਿਹੜੇ ਨੌਜਵਾਨਾਂ ਨੇ ਅਪਲਾਈ ਕੀਤੇ ਹੋਏ ਸੀ, ਜਿਹੜੇ ਲੋਕਾਂ ਨੇ ਅਪਲਾਈ ਕੀਤਾ ਹੋਇਆ ਸੀ, ਉਹਨਾਂ ਨੂੰ ਨਹੀਂ ਸੀ ਮਿਲ ਰਹੇ। ਉਹ ਨੌਜਵਾਨ ਸਭ ਤੋਂ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸੀ ਜਿਹੜੇ ਪੰਜਾਬ ਤੋਂ ਵਿਦੇਸ਼ਾਂ ਦੇ ਵਿੱਚ ਜਾ ਚੁੱਕੇ ਨੇ, ਯਾਨੀ ਕਿ ਆਪਣੇ ਸਟੱਡੀ ਦੇ ਲਈ ਕੋਈ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਜਾਂ ਕਿਸੇ ਵੀ ਵਿਦੇਸ਼ੀ ਮੁਲਕ ਦੇ ਵਿੱਚ ਬੈਠਾ ਸੀ, ਤਾਂ ਉਹਨਾਂ ਨੂੰ ਉਸ ਕੰਟਰੀ ਦਾ ਡਰਾਈਵਿੰਗ ਲਾਇਸੈਂਸ ਲੈਣ ਦੇ ਲਈ ਆਪਣਾ ਪੁਰਾਣਾ ਕੰਟਰੀ ਤੋਂ ਡਰਾਈਵਿੰਗ ਲਾਇਸੈਂਸ ਦੀ ਜ਼ਰੂਰਤ ਸੀ, ਤਾਂ ਉਹ ਡਰਾਈਵਿੰਗ ਲਾਇਸੈਂਸ ਨਹੀਂ ਸੀ ਬਣ ਰਿਹਾ। ਜਿਹੜੀ ਕੰਪਨੀ ਡਰਾਈਵਿੰਗ ਲਾਇਸੈਂਸ ਬਣਾਉਂਦੀ ਹੈ, ਸਮਾਰਟ ਚਿਪ ਬਣਾਉਂਦੀ ਹੈ, ਉਹ ਕੰਪਨੀ ਵੀ ਕਿਤੇ ਨਾ ਕਿਤੇ ਬੈਕਫੁੱਟ ਤੇ ਸੀ ਜਾਂ ਉਹ ਕੰਪਨੀ ਕੰਮ ਨਹੀਂ ਸੀ ਕਰ ਰਹੀ, ਆਪਸੀ ਕੁਝ ਟਸਲ ਚੱਲ ਰਹੀ ਸੀ। ਇੱਕ ਮੈਟਰ ਕੋਰਟ ਦੇ ਵਿੱਚ ਸਬਜੂਡਿਸ ਹੈਗਾ, ਉਸ ਦੇ ਬਾਰੇ ਹਜੇ ਕੋਈ ਅਸੀਂ ਟਿੱਪਣੀ ਨਹੀਂ ਕਰ ਸਕਦੇ। ਲੇਕਿਨ ਇੰਨੀ ਤਮਾਮ ਮੁਸ਼ਕਲਾਂ ਦੇ ਬਾਵਜੂਦ ਮੰਤਰੀ ਲਾਲਜੀਤ ਸਿੰਘ ਭੁੱਲਰ ਆਪਣੇ ਮਹਿਕਮੇ ਦੇ ਵਿੱਚ ਸਮੇਂ-ਸਮੇਂ ਤੇ ਰਿਵਿਊ ਮੀਟਿੰਗਾਂ ਕਰ ਰਹੇ ਸੀ, ਜਾਇਜ਼ਾ ਲੈ ਰਹੇ ਸੀ। ਲਗਾਤਾਰ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਜਿਹੜੀਆਂ ਫਰਮਾਂ ਹੈਗੀਆਂ ਨੇ, ਕਿਸੇ ਹੋਰ ਫਰਮ ਨੂੰ ਟੈਂਡਰ ਦੇਣ ਦੀ ਗੱਲ ਚੱਲ ਰਹੀ ਸੀ ਕਿ ਜਲਦ ਤੋਂ ਜਲਦ ਲੋਕਾਂ ਨੂੰ ਰਾਹਤ ਮਿਲੇ, ਲਾਇਸੈਂਸ ਬਣਨ, ਨਵੀਆਂ ਆਰਸੀਆਂ ਬਣਨ। ਲੇਕਿਨ ਇਹਨਾਂ ਸਭ ਚੀਜ਼ਾਂ ਦੇ ਬਾਵਜੂਦ ਲਗਾਤਾਰ ਭ੍ਰਿਸ਼ਟਾਚਾਰ ਦਾ ਖੇਡ ਜਾਰੀ ਸੀ, ਜਿਸ ਨੂੰ ਦੇਖਦਿਆਂ ਹੋਇਆਂ ਮੰਤਰੀ ਲਾਲਜੀਤ ਸਿੰਘ ਭੁੱਲਰ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਸਾਫ਼ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਕੰਨ ਤੱਕ ਵੀ ਇਹ ਗੱਲ ਪਹੁੰਚ ਗਈ ਹੈਗੀ ਆ ਕਿ ਕਿਹੜੇ ਅਧਿਕਾਰੀ ਟਰਾਂਸਪੋਰਟ ਵਿਭਾਗ ਦੇ ਵਿੱਚ ਕੰਮ ਖਰਾਬ ਕਰ ਰਹੇ ਸੀ, ਤਾਂ ਕੁਝ ਹੋਰ ਅਧਿਕਾਰੀ ਵੀ ਰਡਾਰ ਤੇ ਹੈਗੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਐਕਸ਼ਨ ਦੇਖਣ ਨੂੰ ਮਿਲ ਸਕਦੇ ਹੈਗੇ ਨੇ। ਜੇਕਰ ਤੁਸੀਂ ਆਪਣੀ ਟੀਵੀ ਸਕਰੀਨ ਦੇ ਉੱਪਰ ਚਿੱਠੀ ਦਿਖਾ ਰਹੇ ਹੋ ਜਿਹੜੀ ਡਿਪਟੀ ਸਟੇਟ ਟਰਾਂਸਪੋਰਟ ਨੂੰ ਹੋਈ ਹੈ ਜਾਰੀ, ਜਿਨ੍ਹਾਂ ਤੋਂ ਸਾਫ਼ ਤੌਰ ਤੇ ਜੋ ਰੂਲਸ ਨੇ 1970 ਦੇ ਨਿਯਮ 10 ਅਧੀਨ ਵਿਭਾਗੀ ਕਾਰਵਾਈ ਜੋ ਕੀਤੀ ਗਈ ਹੈਗੀ ਹੈ, ਉਸ ਦੇ ਵਿੱਚ ਉਹਨਾਂ ਦਾ ਜਵਾਬ ਮੰਗਿਆ ਗਿਆ, ਤਾਂ ਉਸ ਜਵਾਬ ਦੇ ਵਿੱਚ ਉਹ ਕੀ ਕੁਝ ਕਹਿਣਗੇ ਇਹ ਵੀ ਵੇਖਣ ਵਾਲੀ ਵੱਡੀ ਗੱਲ ਹੋਵੇਗੀ। ਹਾਲਾਂਕਿ ਹੁਣ ਤੱਕ ਕਿਸੇ ਵੀ ਮੰਤਰੀ ਵੱਲੋਂ ਇਸ ਤਰੀਕੇ ਦੀ ਸਖਤ ਭਾਸ਼ਾ ਜਿਹੜੀ ਹੈਗੀ ਆ ਉਹ ਕਦੇ ਕਦਾਈ ਹੀ ਦੇਖਣ ਨੂੰ ਮਿਲਦੀ ਆ, ਲੇਕਿਨ ਵੱਡੇ ਲੈਵਲ ਤੇ ਜੇਕਰ ਇਹ ਕਾਰਵਾਈ ਹੋਈ ਹੈ ਤਾਂ ਸਾਫ਼ ਹੈ ਕਿ ਵੱਡੇ ਲੈਵਲ ਤੇ ਕਰਪਸ਼ਨ ਵੀ ਚੱਲ ਰਹੀ ਸੀ, ਯਾਨੀ ਕਿ ਗਰਾਊਂਡ ਜ਼ੀਰੋ ਤੋਂ ਲੈ ਕੇ ਉੱਪਰ ਤੱਕ ਜਿਹੜੇ ਵੱਡੇ ਅਧਿਕਾਰੀ ਨੇ।
ਇਸ ਤੋਂ ਪਹਿਲਾਂ ਵੀ ਵਰੁਣ ਤੁਹਾਨੂੰ ਯਾਦ ਹੋਵੇਗਾ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਆਰਟੀਓ ਦਫ਼ਤਰਾਂ ਤੇ ਛਾਪੇਮਾਰੀ ਹੁੰਦੀ ਹੈ, ਰਿਕਾਰਡ ਉੱਥੋਂ ਖੰਗਾਲੇ ਜਾਂਦੇ ਨੇ ਜਾਂ ਫਿਰ ਉੱਥੇ ਕਈ ਅਧਿਕਾਰੀਆਂ ਨੂੰ ਜਿਹੜਾ ਉੱਥੋਂ ਨਾਲ ਲਿਜਾਇਆ ਜਾਂਦਾ, ਅਰੈਸਟ ਵੀ ਕੀਤਾ ਜਾਂਦਾ, ਤੇ ਉਸ ਦੇ ਬਾਵਜੂਦ ਵੀ ਜਿਹੜੇ ਅਧਿਕਾਰੀ ਨੇ ਨਹੀਂ ਸੁਧਰੇ। ਕਹਿ ਸਕਦੇ ਹਾਂ ਕਿ ਲਗਾਤਾਰ ਫਿਰ ਵੀ ਉਹ ਵੀ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ, ਜਿਸ ਤਰੀਕੇ ਦੇ ਨਾਲ ਉਦੋਂ ਕਾਰਵਾਈ ਦਾ ਅਸਰ ਨਹੀਂ ਦਿਖਿਆ, ਤਾਂ ਇਸ ਕਰਕੇ ਮੰਤਰੀ ਨੂੰ ਹੁਣ ਆਪ ਅੱਗੇ ਹੋ ਕੇ ਵੱਡੀ ਕਾਰਵਾਈ ਕਰਨੀ ਪਈ ਹੈ।
ਦੇਖੋ, ਪਹਿਲਾਂ ਵੀ ਜਦੋਂ ਇਹ ਸ਼ਿਕਾਇਤਾਂ ਆਈਆਂ ਤਾਂ ਉਸ ਤੋਂ ਬਾਅਦ ਮੰਤਰੀ ਲਾਲਜੀਤ ਸਿੰਘ ਭੁੱਲਰ ਉਹਨਾਂ ਨੇ ਖੁਦ ਰੇਡ ਕੀਤੀ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈਗਾ ਵਿਭਾਗੀ ਕਾਰਵਾਈ ਚੱਲਦੀ ਰਹੀ। ਤੇ ਹਾਲ ਹੀ ਉਹਨਾਂ ਕੋਲੇ ਜੇਲ੍ਹ ਡਿਪਾਰਟਮੈਂਟ ਵੀ ਹੈ, ਜੇਲ੍ਹ ਡਿਪਾਰਟਮੈਂਟ ਦੇ ਵਿੱਚ ਵੀ ਉਹਨਾਂ ਕੋਲੇ ਸ਼ਿਕਾਇਤਾਂ ਆਈਆਂ ਤਾਂ ਉਹਨਾਂ ਨੇ ਉੱਥੇ ਵੀ ਕਈ ਅਧਿਕਾਰੀਆਂ ਨੂੰ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ। ਯਾਨੀ ਕਿ ਮੰਤਰੀ ਲਗਾਤਾਰ ਨਜ਼ਰ ਜ਼ਰੂਰ ਬਣਾ ਕੇ ਰੱਖ ਰਹੇ ਨੇ। ਮੰਤਰੀ ਲਾਲਜੀਤ ਸਿੰਘ ਭੁੱਲਰ ਤੱਕ ਗਰਾਊਂਡ ਜ਼ੀਰੋ ਤੋਂ ਪੰਜਾਬ ਭਰ ਤੋਂ ਜਿਸ ਦੇ ਨਾਲ ਕੋਈ ਠੱਗੀ ਵੱਜਦੀ ਹੈ ਜਾਂ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਉਹ ਮੰਤਰੀ ਤੱਕ ਜ਼ਰੂਰ ਪਹੁੰਚ ਰਹੀ ਹੈ ਤੇ ਉਹ ਅਧਿਕਾਰੀਆਂ ਨੂੰ ਕਹਿੰਦੇ ਵੀ ਨਜ਼ਰ ਆ ਰਹੇ ਨੇ ਕਿ ਕੰਮ ਕਰਨ ਉਹ ਲੋਕਾਂ ਦਾ, ਤੇ ਲੇਕਿਨ ਜਿਹੜੇ ਅਧਿਕਾਰੀ ਭ੍ਰਿਸ਼ਟਾਚਾਰ ਕਰ ਰਹੇ ਨੇ ਉਹਨਾਂ ਦੇ ਖਿਲਾਫ ਹੁਣ ਮੰਤਰੀ ਸਖਤ ਵੱਡੇ ਵੱਡੇ ਐਕਸ਼ਨ ਲੈ ਰਹੇ ਨੇ, ਸਖਤ ਕਾਰਵਾਈ ਕਰ ਰਹੇ ਨੇ।
ਵੱਡਾ ਐਕਸ਼ਨ
ਸਾਫ਼ ਤੌਰ ਤੇ ਮੈਸੇਜ ਕਲੀਅਰ ਦਿੰਦੇ ਨਜ਼ਰ ਆ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਈ ਅਧਿਕਾਰੀ ਜੋ ਰਡਾਰ ਤੇ ਨੇ ਉਹਨਾਂ ਦੇ ਖਿਲਾਫ ਜਦੋਂ ਪੁਖਤਾ ਸਬੂਤ ਉਹਨਾਂ ਦੇ ਹੱਥ 'ਚ ਆ ਜਾਣਗੇ ਤਾਂ ਉਸ ਤੋਂ ਬਾਅਦ ਇਹ ਕਾਰਵਾਈ ਹੋਵੇਗੀ।
ਜੀ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਵੱਡਾ ਐਕਸ਼ਨ ਜਿੱਥੇ ਇੱਕ ਪਾਸੇ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾ ਦੇ ਵੱਲੋਂ ਲਿਆ ਗਿਆ, ਤਾਂ ਦੂਜੇ ਪਾਸੇ ਵੱਡੇ ਅਫਸਰ ਇਸ ਕਾਰਵਾਈ ਦੀ ਰਡਾਰ ਦੇ ਵਿੱਚ ਵੀ ਆਏ ਨੇ। ਕਾਰਨ ਦੱਸੋ ਨੋਟਿਸ ਡਿਪਟੀ ਟਰਾਂਸਪੋਰਟਰ ਜੋ ਕਮਿਸ਼ਨਰ ਨੇ ਉਹਨਾਂ ਨੂੰ ਵੀ ਜਾਰੀ ਕੀਤਾ ਗਿਆ। ਤਾਂ ਹੁਣ ਕੀ ਕੁਝ ਉਹ ਇਸ ਨੋਟਿਸ ਦੇ ਜ਼ਰੀਏ ਕੀ ਕੁਝ ਜਵਾਬ ਦਿੰਦੇ ਨੇ, ਕੀ ਕੁਝ ਆਪਣੀ ਸਫਾਈ ਦੇ ਵਿੱਚ ਪੇਸ਼ ਕਰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਵੱਡੀ ਕਾਰਵਾਈ ਮਾਨ ਸਰਕਾਰ ਦੇ ਵੱਲੋਂ ਕੀਤੀ ਗਈ ਹੈ, ਭ੍ਰਿਸ਼ਟਾਚਾਰ ਦੇ ਖਿਲਾਫ ਜੋ ਐਕਸ਼ਨ ਲਿਆ ਗਿਆ, ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ, ਸਾਡੇ ਬਿਊਰੋ ਚੀਫ ਨੇ ਤੁਹਾਨੂੰ ਜਾਣਕਾਰੀ ਦਿੱਤੀ ਕਿਵੇਂ ਜਿਹੜਾ ਲੋਕਾਂ ਦੀਆਂ ਸ਼ਿਕਾਇਤਾਂ ਪਹੁੰਚ ਰਹੀਆਂ ਸੀਗੀਆਂ ਮੰਤਰੀ ਨੂੰ, ਤਾਂ ਮੰਤਰੀ ਦੇ ਵੱਲੋਂ ਪਹਿਲਾਂ ਵੀ ਕੋਸ਼ਿਸ਼ ਕੀਤੀ ਗਈ ਸੀ, ਪਹਿਲਾਂ ਵੀ ਕਈ ਅਧਿਕਾਰੀਆਂ ਨੂੰ ਤਾੜਨਾ ਲਗਾਈ ਗਈ ਸੀ ਤੇ ਕਿਹਾ ਗਿਆ ਸੀ ਕਿ ਉਹ ਅਜਿਹੇ ਕੰਮ ਛੱਡ ਦੇਣ, ਲੋਕਾਂ ਦੀ ਭਲਾਈ ਦੇ ਕੰਮ ਕਰਨ, ਤਾਂ ਫੋਨ ਤੱਕ ਚੁੱਕਣੇ ਮੰਤਰੀ ਦੇ ਬੰਦ ਕਰ ਦਿੱਤੇ ਗਏ ਸੀ ਅਧਿਕਾਰੀਆਂ ਦੇ ਵੱਲੋਂ, ਕਰਮਚਾਰੀਆਂ ਦੇ ਵੱਲੋਂ। ਤਾਂ ਹੁਣ ਐਕਸ਼ਨ ਮੰਤਰੀ ਦੇ ਵੱਲੋਂ ਲੈ ਲਿਆ ਗਿਆ ਤੇ ਇਸ ਐਕਸ਼ਨ ਦੇ ਵਿੱਚ ਹੁਣ ਕਿਹੜੇ-ਕਿਹੜੇ ਮੰਤਰੀ ਜਿਹੜੇ ਨੇ, ਮੰਤਰੀ ਦੇ ਇਸ ਐਕਸ਼ਨ ਦੇ ਵਿੱਚ ਕਿਹੜੇ-ਕਿਹੜੇ ਅਧਿਕਾਰੀ ਇਸ ਰਡਾਰ ਦੇ ਵਿੱਚ ਆਉਂਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਖੁਲਾਸੇ ਹੋ ਸਕਦੇ ਨੇ ਕਿ ਆਖਿਰਕਾਰ ਕਿਹੜੇ-ਕਿਹੜੇ ਅਧਿਕਾਰੀਆਂ ਤੇ ਇਹ ਗਾਜ਼ ਡਿੱਗਦੀ ਹੈ, ਕਿਹੜੇ-ਕਿਹੜੇ ਅਧਿਕਾਰੀਆਂ ਤੇ ਕਾਰਵਾਈ ਹੁੰਦੀ ਹੈ। ਫਿਲਹਾਲ 11 ਦੇ ਕਰੀਬ ਅਜਿਹੇ ਅਧਿਕਾਰੀ ਨੇ ਜਿਨ੍ਹਾਂ ਤੇ ਕਾਰਵਾਈ ਕੀਤੀ ਗਈ ਹੈ ਤੇ ਇੱਕ ਵੱਡੇ ਅਫਸਰ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਹੈ। ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਮਾਨ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਟਰਾਂਸਪੋਰਟ ਵਿਭਾਗ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਸ਼ਿਕਾਇਤਾਂ ਲਗਾਤਾਰ ਮਿਲ ਰਹੀਆਂ ਸੀਗੀਆਂ, ਭ੍ਰਿਸ਼ਟਾਚਾਰ ਤੇ ਲਾਪਰਵਾਹੀ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਵੱਡਾ ਐਕਸ਼ਨ ਟਰਾਂਸਪੋਰਟ ਮੰਤਰੀ ਹੋਰਾਂ ਦੇ ਵੱਲੋਂ ਲਿਆ ਗਿਆ। ਦੱਸ ਦਈਏ ਕਿ 9 ਡਾਟਾ ਆਪਰੇਟਰਾਂ ਅਤੇ ਸਿਕਿਉਰਿਟੀ ਗਾਰਡਾਂ ਦੀਆਂ ਸੇਵਾਵਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਖਤਮ ਕਰ ਦਿੱਤਾ ਗਿਆ ਤੇ ਸੀਨੀਅਰ ਅਸਿਸਟੈਂਟ ਨੂੰ ਵੀ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਹੇਠ ਤੁਰੰਤ ਮੁਅੱਤਲ ਕਰ ਦਿੱਤਾ ਗਿਆ। ਤਾਂ ਮਾਨ ਸਾਹਿਬ ਦਾ ਸਖਤ ਸੁਨੇਹਾ ਸੀ ਕਿ ਭ੍ਰਿਸ਼ਟਾਚਾਰ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤਾਂ ਉਸੇ ਕੜੀ ਦੇ ਚਲਦੇ ਵੱਡੀ ਕਾਰਵਾਈ ਮਾਨ ਸਰਕਾਰ ਦੇ ਵੱਲੋਂ ਕੀਤੀ ਗਈ ਹੈ, ਜਿੱਥੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਐਕਸ਼ਨ ਲੈਂਦਿਆਂ ਹੋਇਆ ਇਹ ਕਾਰਵਾਈ ਕੀਤੀ ਗਈ ਹੈ। ਤਾਂ 11 ਅਧਿਕਾਰੀਆਂ ਵਿਰੁੱਧ ਕਾਰਵਾਈ ਹੋਈ ਹੈ, ਜਿਨ੍ਹਾਂ ਵਿੱਚੋਂ 9 ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ, ਤਾਂ ਇੱਕ ਅਧਿਕਾਰੀ ਨੂੰ ਮੁਅੱਤਲ ਕਰ ਦਿੱਤਾ ਗਿਆ, ਤਾਂ ਇੱਕ ਅਧਿਕਾਰੀ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਹੋਇਆ। ਦੱਸ ਦਈਏ ਕਿ ਡਿਪਟੀ ਜ਼ੋਨੇ ਟਰਾਂਸਪੋਰਟ ਕਮਿਸ਼ਨਰ ਨੂੰ ਇਹ ਨੋਟਿਸ ਜਾਰੀ ਕੀਤਾ ਗਿਆ। ਕਾਰਨ ਦੱਸੋ ਨੋਟਿਸ ਡਿਪਟੀ ਟਰਾਂਸਪੋਰਟ ਕਮਿਸ਼ਨਰ ਨੂੰ ਜਾਰੀ ਕੀਤਾ ਗਿਆ। ਤਾਂ 9 ਡਾਟਾ ਐਂਟਰੀ ਆਪਰੇਟਰਾਂ ਤੇ ਸਿਕਿਉਰਿਟੀ ਗਾਰਡਾਂ ਦੀਆਂ ਸੇਵਾਵਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਖਤਮ ਕੀਤਾ ਗਿਆ। ਵੱਡੀ ਕਾਰਵਾਈ ਕੀਤੀ ਗਈ ਹੈ। ਲਾਪਰਵਾਹੀ ਦੀਆਂ ਸ਼ਿਕਾਇਤਾਂ ਲਗਾਤਾਰ ਮਿਲ ਰਹੀਆਂ ਸੀਗੀਆਂ, ਤਾਂ ਉਹਨਾਂ ਸ਼ਿਕਾਇਤਾਂ ਦੇ ਚਲਦੇ ਹੁਣ ਵੱਡੀ ਕਾਰਵਾਈ ਮਾਨ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਤੇ ਮਾਨ ਸਰਕਾਰ ਦੇ ਵੱਲੋਂ ਕਾਰਵਾਈਆਂ ਕਰਦੇ ਹੋਏ ਜਿਹੜਾ 11 ਤੋਂ ਵੱਧ ਅਧਿਕਾਰੀਆਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਤਾਂ ਇੱਕ ਵੱਡੇ ਅਧਿਕਾਰੀ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਗਿਆ। ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਬਿਊਰੋ ਚੀਫ ਵਰੁਣ ਭੱਟ ਜੁੜ ਚੁੱਕੇ ਨੇ। ਤਮਾਮ ਜਾਣਕਾਰੀ ਉਹਨਾਂ ਕੋਲੋਂ ਵੀ ਲਵਾਂਗੇ ਕਿ ਆਖਿਰਕਾਰ ਕੀ ਕੁਝ ਕਾਰਵਾਈਆਂ ਅੱਜ ਮਾਨ ਸਰਕਾਰ ਦੇ ਵੱਲੋਂ ਕੀਤੀਆਂ ਗਈਆਂ ਨੇ। ਤਾਂ ਵਰੁਣ, ਕੀ ਕੁਝ ਜਾਣਕਾਰੀ ਹਾਸਿਲ ਹੋਈ ਹੈ ਜੋ ਟਰਾਂਸਪੋਰਟ ਵਿਭਾਗ ਦੇ ਵਿੱਚ ਇਹ ਕਾਰਵਾਈਆਂ ਹੋਈਆਂ ਨੇ?
ਜੀ ਬਿਲਕੁਲ ਸਾਹਿਲ, ਜਿਸ ਤਰੀਕੇ ਦੇ ਨਾਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ, ਤਾਂ ਪਿਛਲੇ 3 ਹਫ਼ਤਿਆਂ ਤੋਂ ਉਹ ਲਗਾਤਾਰ ਆਪਣੇ ਟਰਾਂਸਪੋਰਟ ਵਿਭਾਗ ਦੇ ਵਿੱਚ ਜਿਹੜੇ ਅਧਿਕਾਰੀਆਂ ਦੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਉਹਨਾਂ ਨੂੰ ਉਹ ਡਾਂਟਦੇ ਵੀ ਨਜ਼ਰ ਆਏ ਸੀ ਤੇ ਲਗਾਤਾਰ ਉਹ ਉਹਨਾਂ ਅਧਿਕਾਰੀਆਂ ਨੂੰ ਸਖਤ ਤਾੜਨਾ ਕਰਦੇ ਨਜ਼ਰ ਆਏ ਸੀ ਕਿ ਜੇਕਰ ਉਹਨਾਂ ਦੇ ਖਿਲਾਫ ਕੋਈ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਆ ਗਈ ਤਾਂ ਵੱਡੀ ਕਾਰਵਾਈ ਵਿਭਾਗ ਕਰੇਗਾ, ਯਾਨੀ ਕਿ ਉਹ ਮੰਤਰੀ ਕਰਨਗੇ। ਇਸ ਦੇ ਬਾਵਜੂਦ ਉਹ ਅਧਿਕਾਰੀ ਨਹੀਂ ਹਟੇ ਤੇ ਉਹਨਾਂ ਦੀਆਂ ਲਗਾਤਾਰ ਗਰਾਊਂਡ ਜ਼ੀਰੋ ਤੋਂ ਸ਼ਿਕਾਇਤਾਂ ਉੱਪਰ ਮੰਤਰੀ ਤੱਕ ਪਹੁੰਚ ਰਹੀਆਂ ਸਨ ਤੇ ਸਰਕਾਰ ਤੱਕ ਪਹੁੰਚ ਰਹੀਆਂ ਸਨ, ਜੋ ਟੋਲ ਫ੍ਰੀ ਨੰਬਰ ਜਾਰੀ ਕੀਤਾ ਗਿਆ। ਤਾਂ ਇਹਨਾਂ ਸ਼ਿਕਾਇਤਾਂ ਦੇ ਬਾਵਜੂਦ ਤੇ ਮੰਤਰੀ ਦੇ ਰੋਕਣ ਦੇ ਬਾਵਜੂਦ ਕਈ ਅਧਿਕਾਰੀ ਰੁਕ ਨਹੀਂ ਰਹੇ ਸੀ। ਤਾਂ ਜੋ ਨਵੀਂ ਆਰਸੀ ਬਣਾਉਣੀ ਹੈ, ਲਾਇਸੈਂਸ ਲੈਣਾ ਕਿਸੇ ਨੇ, 24 ਘੰਟੇ ਦੇ ਅੰਦਰ ਅੰਦਰ ਉਹ ਤੁਹਾਡੇ ਫੋਨ ਦੇ ਉੱਪਰ ਆ ਜਾਂਦਾ ਹੈਗਾ। ਲੇਕਿਨ ਇਸੇ 24 ਘੰਟੇ ਦੇ ਵਿੱਚ ਉਹ ਤਾਂ ਆਉਂਦਾ ਸੀ ਜੇਕਰ ਕਿਸੇ ਅਧਿਕਾਰੀ ਨੂੰ ਉਹ 3500 ਰੁਪਇਆ ਦਿੰਦੇ ਸੀ। ਤਾਂ ਅਜਿਹੀ ਰਿਸ਼ਵਤ ਮਿਨੀਮਮ ਇਹ ਅਮਾਉਂਟ ਸੀਗੀ ਤੇ ਕੁਝ ਅਧਿਕਾਰੀ ਇਸ ਮਾਮਲੇ ਦੇ ਵਿੱਚ ਲਗਾਤਾਰ ਰਡਾਰ ਤੇ ਸੀਗੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾ ਤੇ, ਤਾਂ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ। ਤਾਂ ਹੁਣ ਚਿੱਠੀਆਂ ਜਾਰੀ ਕੀਤੀ ਗਈਆਂ ਨੇ। ਖਾਸ ਤੌਰ ਤੇ ਮੈਂ ਪਹਿਲਾਂ ਕਹੂੰਗਾ ਨੋ ਡਾਟਾ ਐਂਟਰੀ ਆਪਰੇਟਰ, ਜਿਹੜੇ ਕਿ ਨੋ ਡਾਟਾ ਐਂਟਰੀ ਆਪਰੇਟਰ ਤੇ ਸਿਕਿਉਰਿਟੀ ਗਾਰਡ ਜਿਹੜੇ ਆਊਟਸੋਰਸ ਇੱਕ ਕੰਪਨੀ ਦੇ ਰਾਹੀਂ ਭਰਤੀ ਕੀਤੇ ਗਏ ਸੀ ਇਸ ਵਿਭਾਗ ਦੇ ਵਿੱਚ ਤੇ ਇਹਨਾਂ ਡਾਟਾ ਐਂਟਰੀ ਆਪਰੇਟਰ ਤੇ ਸਿਕਿਉਰਿਟੀ ਗਾਰਡ ਜਿਹੜੇ ਹੈਗੇ ਨੇ, ਲਗਾਤਾਰ ਇਹਨਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ।
ਜੀ,
ਇਸ ਤੋਂ ਇਲਾਵਾ ਟਰਾਂਸਪੋਰਟ ਵਿਭਾਗ ਦੇ ਇੱਕ ਸੀਨੀਅਰ ਅਸਿਸਟੈਂਟ ਨੂੰ, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈਗਾ। ਤਾਂ ਇਸ ਤੋਂ ਇਲਾਵਾ ਡਿਪਟੀ ਟਰਾਂਸਪੋਰਟ ਕਮਿਸ਼ਨਰ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈਗਾ, ਯਾਨੀ ਕਿ ਉਹਨਾਂ ਨੂੰ 2 ਹਫ਼ਤਿਆਂ ਦੇ ਅੰਦਰ ਅੰਦਰ, 15 ਦਿਨ ਦੇ ਅੰਦਰ ਅੰਦਰ ਆਪਣਾ ਜਵਾਬ ਦੇਣਾ ਪਏਗਾ। ਉਹਨਾਂ ਦੇ ਖਿਲਾਫ ਸਖਤ ਭਾਸ਼ਾ ਵਰਤੀ ਗਈ ਹੈਗੀ ਆ। ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਜਿਸ ਤਰੀਕੇ ਦਾ ਨੋਟਿਸ ਜਾਰੀ ਕੀਤਾ ਗਿਆ ਹੈਗਾ, ਟੀਵੀ ਸਕਰੀਨ ਦੇ ਉੱਪਰ ਵੀ ਤੁਸੀਂ ਦਿਖਾ ਰਹੇ ਹੋਵੋਗੇ ਕਿ ਉਸ ਦੇ ਵਿੱਚ ਸਾਫ਼ ਤੌਰ ਤੇ ਤਾੜਨਾ ਕੀਤੀ ਗਈ ਹੈ। ਉਸ ਅਧਿਕਾਰੀ ਨੂੰ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹ ਮੁੱਖ ਦਫ਼ਤਰ ਦੇ ਵਿੱਚ ਜਿੱਥੇ ਜਾਣਗੇ, ਉਹਨਾਂ ਨੂੰ ਸਿਰਫ ਜਿਹੜੀਆਂ ਫਾਈਲਾਂ ਸ਼ੱਕ ਦੇ ਦਾਇਰੇ ਦੇ ਵਿੱਚ ਸੀਗੀਆਂ ਉਹੀ ਦਿਖਾਈਆਂ ਜਾਣਗੀਆਂ।
ਜੀ
ਇਸ ਤੋਂ ਇਲਾਵਾ ਉਹ ਕੋਈ ਵੀ ਦਫ਼ਤਰ ਦੇ ਵਿੱਚ ਕੰਮ ਨਹੀਂ ਕਰ ਸਕਣਗੇ।
ਹੂੰ
ਤਾਂ ਇਸ ਤਰੀਕੇ ਦੀ ਵੱਡੀ ਕਾਰਵਾਈ ਹੋਈ ਹੈ ਤੇ ਜਿਹੜੇ ਡਾਟਾ ਐਂਟਰੀ ਆਪਰੇਟਰ ਤੇ ਸਿਕਿਉਰਿਟੀ ਗਾਰਡ ਜਿਨ੍ਹਾਂ ਦੇ ਰਾਹੀਂ ਇਹ ਰਿਸ਼ਵਤ ਦਾ ਇੱਕ ਖੇਡ ਚੱਲ ਰਿਹਾ ਸੀ, ਉਸ ਦੇ ਉੱਪਰ ਇੱਕ ਲਗਾਮ ਲਗਾਈ ਹੈ।
ਹੂੰ
ਯਾਨੀ ਕਿ ਸਾਫ਼ ਤੌਰ ਤੇ ਭਗਵੰਤ ਮਾਨ ਸਰਕਾਰ ਤੇ ਮੰਤਰੀ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ।
ਹੂੰ
ਯਾਨੀ ਕਿ ਜਿਹੜੇ ਕਰਪਸ਼ਨ ਕਰ ਰਹੇ ਸੀ, ਭ੍ਰਿਸ਼ਟਾਚਾਰ ਕਰ ਰਹੇ ਸੀ ਤੇ ਜਿਨ੍ਹਾਂ ਦੀਆਂ ਸ਼ਿਕਾਇਤਾਂ ਲਗਾਤਾਰ ਆ ਰਹੀਆਂ ਸੀ, ਉਹਨਾਂ ਅਫਸਰਾਂ ਦੇ ਖਿਲਾਫ, ਉਹਨਾਂ ਡਾਟਾ ਐਂਟਰੀ ਆਪਰੇਟਰਾਂ ਦੇ ਖਿਲਾਫ, ਉਹਨਾਂ ਸਿਕਿਉਰਿਟੀ ਗਾਰਡ ਵਾਲਿਆਂ ਦੇ ਖਿਲਾਫ ਮੰਤਰੀ ਸਖਤ ਐਕਸ਼ਨ ਦੇ ਵਿੱਚ ਆਏ ਨੇ ਤੇ ਇੱਕ ਅਧਿਕਾਰੀ ਨੂੰ ਮੁਅੱਤਲ ਕੀਤਾ ਗਿਆ ਤੇ ਜਿਹੜੇ 9 ਡਾਟਾ ਐਂਟਰੀ ਆਪਰੇਟਰ ਤੇ ਸਿਕਿਉਰਿਟੀ ਗਾਰਡ ਸੀ, ਉਹਨਾਂ ਦੀਆਂ ਸੇਵਾਵਾਂ ਤੁਰੰਤ ਪ੍ਰਭਾਵ ਦੇ ਨਾਲ ਖਤਮ ਕਰ ਦਿੱਤੀਆਂ ਗਈਆਂ ਨੇ।
ਹੂੰ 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 ਜੀ ਵਰੁਣ, ਡਿਪਟੀ ਟਰਾਂਸਪੋਰਟ ਕਮਿਸ਼ਨਰ ਨੇ ਜਿਨ੍ਹਾਂ ਨੂੰ ਮੁਅੱਤਲ ਕੀਤਾ ਗਿਆ, ਜਿਨ੍ਹਾਂ ਤੇ ਕਾਰਵਾਈ ਕੀਤੀ ਗਈ ਹੈ, ਤਾਂ ਲੱਗਦਾ ਹੈ ਕਿ ਸ਼ਿਕਾਇਤਾਂ ਕਿਤੇ ਨਾ ਕਿਤੇ ਅਫਸਰ ਦੀਆਂ ਵੀ ਪਹੁੰਚਦੀਆਂ ਹੋਣਗੀਆਂ ਮੰਤਰੀ ਹੋਣਾਂ ਦੇ ਕੋਲ ਕਿ ਵੱਡੇ ਅਫਸਰਾਂ ਦੀ ਕਾਰਗੁਜ਼ਾਰੀ ਕਿਵੇਂ ਦੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ।
ਹਾਲਾਂਕਿ ਮੰਗ
ਤੇ ਜਿੱਥੇ ਛੋਟੇ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਜਾਂ ਫਿਰ ਕਾਰਵਾਈ ਕੀਤੀ ਗਈ ਹੈ, ਉੱਥੇ ਹੀ ਵੱਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਰਡਾਰ ਤੇ ਲਿਆਂਦਾ ਗਿਆ ਮੰਤਰੀ ਦੇ ਵੱਲੋਂ।
ਦੇਖੋ, ਲਗਾਤਾਰ ਜਿਹੜੇ ਡਿਪਟੀ ਸਟੇਟ ਟਰਾਂਸਪੋਰਟ ਕਮਿਸ਼ਨਰ ਨੇ, ਉਹਨਾਂ ਨੂੰ ਜਿਹੜੇ ਹੈਗੇ ਨੇ ਲਗਾਤਾਰ ਉਹਨਾਂ ਨੂੰ ਵਾਰਨਿੰਗ ਵੀ ਇੱਕ ਦੋ ਵਾਰ ਦਿੱਤੀ ਗਈ।
ਹੂੰ
ਤਾਂ ਜਦੋਂ ਇਹ ਅਧਿਕਾਰੀ ਨਹੀਂ ਸੀ ਹਟ ਰਹੇ, ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾਂ ਦਾ ਇਹ ਅਧਿਕਾਰੀ ਫੋਨ ਤੱਕ ਚੁੱਕਣ ਤੋਂ ਹਟ ਗਏ ਸੀ, ਜੋ ਹੁਣ ਤੱਕ ਦੀ ਖਬਰਾਂ ਆ ਰਹੀਆਂ ਨੇ, ਜੋ ਸਾਡੇ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਮੰਤਰੀ ਦਾ ਇਹ ਫੋਨ ਵੀ ਚੁੱਕਣਾ ਬੰਦ ਕਰ ਗਏ ਸਨ।
ਹੂੰ ਹੂੰ ਹੂੰ
ਤੇ ਲਗਾਤਾਰ ਇਹਨਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਨੀਚੇ ਗਰਾਊਂਡ ਲੈਵਲ ਤੇ ਕਰਪਸ਼ਨ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਹੜੀ ਪੈਡੈਂਸੀ ਹੈਗੀ ਹੈ, ਲਗਾਤਾਰ ਪਹਿਲਾਂ ਆਰਸੀਆਂ ਨਹੀਂ ਸੀ ਬਣ ਰਹੀਆਂ, ਡਰਾਈਵਿੰਗ ਲਾਇਸੈਂਸ ਜਿਹੜੇ ਨੌਜਵਾਨਾਂ ਨੇ ਅਪਲਾਈ ਕੀਤੇ ਹੋਏ ਸੀ, ਜਿਹੜੇ ਲੋਕਾਂ ਨੇ ਅਪਲਾਈ ਕੀਤਾ ਹੋਇਆ ਸੀ, ਉਹਨਾਂ ਨੂੰ ਨਹੀਂ ਸੀ ਮਿਲ ਰਹੇ।
ਹੂੰ ਹੂੰ
ਉਹ ਨੌਜਵਾਨ ਸਭ ਤੋਂ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸੀ ਜਿਹੜੇ ਪੰਜਾਬ ਤੋਂ ਵਿਦੇਸ਼ਾਂ ਦੇ ਵਿੱਚ ਜਾ ਚੁੱਕੇ ਨੇ, ਯਾਨੀ ਕਿ ਆਪਣੇ ਸਟੱਡੀ ਦੇ ਲਈ ਕੋਈ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਜਾਂ ਕਿਸੇ ਵੀ ਵਿਦੇਸ਼ੀ ਮੁਲਕ ਦੇ ਵਿੱਚ ਬੈਠਾ ਸੀ, ਤਾਂ ਉਹਨਾਂ ਨੂੰ ਉਸ ਕੰਟਰੀ ਦਾ ਡਰਾਈਵਿੰਗ ਲਾਇਸੈਂਸ ਲੈਣ ਦੇ ਲਈ ਆਪਣਾ ਪੁਰਾਣਾ ਕੰਟਰੀ ਤੋਂ ਡਰਾਈਵਿੰਗ ਲਾਇਸੈਂਸ ਦੀ ਜ਼ਰੂਰਤ ਸੀ, ਤਾਂ ਉਹ ਡਰਾਈਵਿੰਗ ਲਾਇਸੈਂਸ ਨਹੀਂ ਸੀ ਬਣ ਰਿਹਾ।
ਹੂੰ ਹੂੰ
ਜਿਹੜੀ ਕੰਪਨੀ ਡਰਾਈਵਿੰਗ ਲਾਇਸੈਂਸ ਬਣਾਉਂਦੀ ਹੈ, ਸਮਾਰਟ ਚਿਪ ਬਣਾਉਂਦੀ ਹੈ, ਉਹ ਕੰਪਨੀ ਵੀ ਕਿਤੇ ਨਾ ਕਿਤੇ ਬੈਕਫੁੱਟ ਤੇ ਸੀ ਜਾਂ ਉਹ ਕੰਪਨੀ ਕੰਮ ਨਹੀਂ ਸੀ ਕਰ ਰਹੀ, ਆਪਸੀ ਕੁਝ ਟਸਲ ਚੱਲ ਰਹੀ ਸੀ।
ਹੂੰ
ਇੱਕ ਮੈਟਰ ਕੋਰਟ ਦੇ ਵਿੱਚ ਸਬਜੂਡਿਸ ਹੈਗਾ, ਉਸ ਦੇ ਬਾਰੇ ਹਜੇ ਕੋਈ ਅਸੀਂ ਟਿੱਪਣੀ ਨਹੀਂ ਕਰ ਸਕਦੇ।
ਹੂੰ
ਲੇਕਿਨ ਇੰਨੀ ਤਮਾਮ ਮੁਸ਼ਕਲਾਂ ਦੇ ਬਾਵਜੂਦ ਮੰਤਰੀ ਲਾਲਜੀਤ ਸਿੰਘ ਭੁੱਲਰ ਆਪਣੇ ਮਹਿਕਮੇ ਦੇ ਵਿੱਚ ਸਮੇਂ-ਸਮੇਂ ਤੇ ਰਿਵਿਊ ਮੀਟਿੰਗਾਂ ਕਰ ਰਹੇ ਸੀ, ਜਾਇਜ਼ਾ ਲੈ ਰਹੇ ਸੀ।
ਹੂੰ
ਲਗਾਤਾਰ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਜਿਹੜੀਆਂ ਫਰਮਾਂ ਹੈਗੀਆਂ ਨੇ, ਕਿਸੇ ਹੋਰ ਫਰਮ ਨੂੰ ਟੈਂਡਰ ਦੇਣ ਦੀ ਗੱਲ ਚੱਲ ਰਹੀ ਸੀ ਕਿ ਜਲਦ ਤੋਂ ਜਲਦ ਲੋਕਾਂ ਨੂੰ ਰਾਹਤ ਮਿਲੇ, ਲਾਇਸੈਂਸ ਬਣਨ, ਨਵੀਆਂ ਆਰਸੀਆਂ ਬਣਨ।
ਹੂੰ
ਲੇਕਿਨ ਇਹਨਾਂ ਸਭ ਚੀਜ਼ਾਂ ਦੇ ਬਾਵਜੂਦ ਲਗਾਤਾਰ ਭ੍ਰਿਸ਼ਟਾਚਾਰ ਦਾ ਖੇਡ ਜਾਰੀ ਸੀ, ਜਿਸ ਨੂੰ ਦੇਖਦਿਆਂ ਹੋਇਆਂ ਮੰਤਰੀ ਲਾਲਜੀਤ ਸਿੰਘ ਭੁੱਲਰ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ।
ਹੂੰ ਹੂੰ
ਸਾਫ਼ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਕੰਨ ਤੱਕ ਵੀ ਇਹ ਗੱਲ ਪਹੁੰਚ ਗਈ ਹੈਗੀ ਆ ਕਿ ਕਿਹੜੇ ਅਧਿਕਾਰੀ ਟਰਾਂਸਪੋਰਟ ਵਿਭਾਗ ਦੇ ਵਿੱਚ ਕੰਮ ਖਰਾਬ ਕਰ ਰਹੇ ਸੀ। ਤਾਂ ਕੁਝ ਹੋਰ ਅਧਿਕਾਰੀ ਵੀ ਰਡਾਰ ਤੇ ਹੈਗੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਐਕਸ਼ਨ ਦੇਖਣ ਨੂੰ ਮਿਲ ਸਕਦੇ ਹੈਗੇ ਨੇ।
ਬਿਲਕੁਲ। ਹੂੰ ਹੂੰ
ਜੇਕਰ ਤੁਸੀਂ ਆਪਣੀ ਟੀਵੀ ਸਕਰੀਨ ਦੇ ਉੱਪਰ ਚਿੱਠੀ ਦਿਖਾ ਰਹੇ ਹੋ ਜਿਹੜੀ ਡਿਪਟੀ ਸਟੇਟ ਟਰਾਂਸਪੋਰਟ ਨੂੰ ਹੋਈ ਹੈ ਜਾਰੀ, ਜਿਨ੍ਹਾਂ ਤੋਂ ਸਾਫ਼ ਤੌਰ ਤੇ ਜੋ ਰੂਲਸ ਨੇ 1970 ਦੇ ਨਿਯਮ 10 ਅਧੀਨ ਵਿਭਾਗੀ ਕਾਰਵਾਈ ਜੋ ਕੀਤੀ ਗਈ ਹੈਗੀ ਹੈ, ਉਸ ਦੇ ਵਿੱਚ ਉਹਨਾਂ ਦਾ ਜਵਾਬ ਮੰਗਿਆ ਗਿਆ।
ਜੀ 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 ਹੂੰ ਹੂੰ
ਤਾਂ ਉਸ ਜਵਾਬ ਦੇ ਵਿੱਚ ਉਹ ਕੀ ਕੁਝ ਕਹਿਣਗੇ, ਇਹ ਵੀ ਵੇਖਣ ਵਾਲੀ ਵੱਡੀ ਗੱਲ ਹੋਵੇਗੀ।
ਹੂੰ
ਹਾਲਾਂਕਿ ਹੁਣ ਤੱਕ ਕਿਸੇ ਵੀ ਮੰਤਰੀ ਵੱਲੋਂ ਇਸ ਤਰੀਕੇ ਦੀ ਸਖਤ ਭਾਸ਼ਾ ਜਿਹੜੀ ਹੈਗੀ ਆ ਉਹ ਕਦੇ ਕਦਾਈ ਹੀ ਦੇਖਣ ਨੂੰ ਮਿਲਦੀ ਆ, ਲੇਕਿਨ ਵੱਡੇ ਲੈਵਲ ਤੇ ਜੇਕਰ ਇਹ ਕਾਰਵਾਈ ਹੋਈ ਹੈ ਤਾਂ ਸਾਫ਼ ਹੈ ਕਿ ਵੱਡੇ ਲੈਵਲ ਤੇ ਕਰਪਸ਼ਨ ਵੀ ਚੱਲ ਰਹੀ ਸੀ, ਯਾਨੀ ਕਿ ਗਰਾਊਂਡ ਜ਼ੀਰੋ ਤੋਂ ਲੈ ਕੇ ਉੱਪਰ ਤੱਕ ਜਿਹੜੇ ਵੱਡੇ ਅਧਿਕਾਰੀ ਨੇ।
ਹੂੰ ਜੀ। ਇਸ ਤੋਂ ਪਹਿਲਾਂ ਵੀ ਵਰੁਣ, ਤੁਹਾਨੂੰ ਯਾਦ ਹੋਵੇਗਾ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਆਰਟੀਓ ਦਫ਼ਤਰਾਂ ਤੇ ਛਾਪੇਮਾਰੀ ਹੁੰਦੀ ਹੈ, ਰਿਕਾਰਡ ਉੱਥੋਂ ਖੰਗਾਲੇ ਜਾਂਦੇ ਨੇ ਜਾਂ ਫਿਰ ਉੱਥੇ ਕਈ ਅਧਿਕਾਰੀਆਂ ਨੂੰ ਜਿਹੜਾ ਉੱਥੋਂ ਨਾਲ ਲਿਜਾਇਆ ਜਾਂਦਾ, ਅਰੈਸਟ ਵੀ ਕੀਤਾ ਜਾਂਦਾ, ਤੇ ਉਸ ਦੇ ਬਾਵਜੂਦ ਵੀ ਜਿਹੜੇ ਅਧਿਕਾਰੀ ਨੇ ਨਹੀਂ ਸੁਧਰੇ। ਕਹਿ ਸਕਦੇ ਹਾਂ ਕਿ ਲਗਾਤਾਰ ਫਿਰ ਵੀ ਉਹ ਵੀ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ, ਜਿਸ ਤਰੀਕੇ ਦੇ ਨਾਲ ਉਦੋਂ ਕਾਰਵਾਈ ਦਾ ਅਸਰ ਨਹੀਂ ਦਿਖਿਆ, ਤਾਂ ਇਸ ਕਰਕੇ ਮੰਤਰੀ ਨੂੰ ਹੁਣ ਆਪ ਅੱਗੇ ਹੋ ਕੇ ਵੱਡੀ ਕਾਰਵਾਈ ਕਰਨੀ ਪਈ ਹੈ।
ਦੇਖੋ, ਪਹਿਲਾਂ ਵੀ ਜਦੋਂ ਇਹ ਸ਼ਿਕਾਇਤਾਂ ਆਈਆਂ ਤਾਂ ਉਸ ਤੋਂ ਬਾਅਦ ਮੰਤਰੀ ਲਾਲਜੀਤ ਸਿੰਘ ਭੁੱਲਰ ਉਹਨਾਂ ਨੇ ਖੁਦ ਰੇਡ ਕੀਤੀ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈਗਾ ਵਿਭਾਗੀ ਕਾਰਵਾਈ ਚੱਲਦੀ ਰਹੀ।
ਹੂੰ ਹੂੰ
ਤੇ ਹਾਲ ਹੀ ਉਹਨਾਂ ਕੋਲੇ ਜੇਲ੍ਹ ਡਿਪਾਰਟਮੈਂਟ ਵੀ ਹੈ, ਜੇਲ੍ਹ ਡਿਪਾਰਟਮੈਂਟ ਦੇ ਵਿੱਚ ਵੀ ਉਹਨਾਂ ਕੋਲੇ ਸ਼ਿਕਾਇਤਾਂ ਆਈਆਂ ਤਾਂ ਉਹਨਾਂ ਨੇ ਉੱਥੇ ਵੀ ਕਈ ਅਧਿਕਾਰੀਆਂ ਨੂੰ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ। ਯਾਨੀ ਕਿ ਮੰਤਰੀ ਲਗਾਤਾਰ ਨਜ਼ਰ ਜ਼ਰੂਰ ਬਣਾ ਕੇ ਰੱਖ ਰਹੇ ਨੇ। ਮੰਤਰੀ ਲਾਲਜੀਤ ਸਿੰਘ ਭੁੱਲਰ ਤੱਕ ਗਰਾਊਂਡ ਜ਼ੀਰੋ ਤੋਂ ਪੰਜਾਬ ਭਰ ਤੋਂ ਜਿਸ ਦੇ ਨਾਲ ਕੋਈ ਠੱਗੀ ਵੱਜਦੀ ਹੈ ਜਾਂ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਉਹ ਮੰਤਰੀ ਤੱਕ ਜ਼ਰੂਰ ਪਹੁੰਚ ਰਹੀ ਹੈ ਤੇ ਉਹ ਅਧਿਕਾਰੀਆਂ ਨੂੰ ਕਹਿੰਦੇ ਵੀ ਨਜ਼ਰ ਆ ਰਹੇ ਨੇ ਕਿ ਕੰਮ ਕਰਨ ਉਹ ਲੋਕਾਂ ਦਾ, ਤੇ ਲੇਕਿਨ ਜਿਹੜੇ ਅਧਿਕਾਰੀ ਭ੍ਰਿਸ਼ਟਾਚਾਰ ਕਰ ਰਹੇ ਨੇ ਉਹਨਾਂ ਦੇ ਖਿਲਾਫ ਹੁਣ ਮੰਤਰੀ ਸਖਤ ਵੱਡੇ ਵੱਡੇ ਐਕਸ਼ਨ ਲੈ ਰਹੇ ਨੇ, ਸਖਤ ਕਾਰਵਾਈ ਕਰ ਰਹੇ ਨੇ।
ਹੂੰ ਹੂੰ ਵੱਡਾ ਐਕਸ਼ਨ ਜੀ।
ਸਾਫ਼ ਤੌਰ ਤੇ ਮੈਸੇਜ ਕਲੀਅਰ ਦਿੰਦੇ ਨਜ਼ਰ ਆ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਈ ਅਧਿਕਾਰੀ ਜੋ ਰਡਾਰ ਤੇ ਨੇ ਉਹਨਾਂ ਦੇ ਖਿਲਾਫ ਜਦੋਂ ਪੁਖਤਾ ਸਬੂਤ ਉਹਨਾਂ ਦੇ ਹੱਥ 'ਚ ਆ ਜਾਣਗੇ ਤਾਂ ਉਸ ਤੋਂ ਬਾਅਦ ਇਹ ਕਾਰਵਾਈ ਹੋਵੇਗੀ।
ਹੂੰ ਜੀ ਜੀ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਵੱਡਾ ਐਕਸ਼ਨ ਜਿੱਥੇ ਇੱਕ ਪਾਸੇ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾ ਦੇ ਵੱਲੋਂ ਲਿਆ ਗਿਆ, ਤਾਂ ਦੂਜੇ ਪਾਸੇ ਵੱਡੇ ਅਫਸਰ ਇਸ ਕਾਰਵਾਈ ਦੀ ਰਡਾਰ ਦੇ ਵਿੱਚ ਵੀ ਆਏ ਨੇ। ਕਾਰਨ ਦੱਸੋ ਨੋਟਿਸ ਡਿਪਟੀ ਟਰਾਂਸਪੋਰਟਰ ਜੋ ਕਮਿਸ਼ਨਰ ਨੇ ਉਹਨਾਂ ਨੂੰ ਵੀ ਜਾਰੀ ਕੀਤਾ ਗਿਆ। ਤਾਂ ਹੁਣ ਕੀ ਕੁਝ ਉਹ ਇਸ ਨੋਟਿਸ ਦੇ ਜ਼ਰੀਏ ਕੀ ਕੁਝ ਜਵਾਬ ਦਿੰਦੇ ਨੇ, ਕੀ ਕੁਝ ਆਪਣੀ ਸਫਾਈ ਦੇ ਵਿੱਚ ਪੇਸ਼ ਕਰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਵੱਡੀ ਕਾਰਵਾਈ ਮਾਨ ਸਰਕਾਰ ਦੇ ਵੱਲੋਂ ਕੀਤੀ ਗਈ ਹੈ। ਭ੍ਰਿਸ਼ਟਾਚਾਰ ਦੇ ਖਿਲਾਫ ਜੋ ਐਕਸ਼ਨ ਲਿਆ ਗਿਆ, ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ, ਸਾਡੇ ਬਿਊਰੋ ਚੀਫ ਨੇ ਤੁਹਾਨੂੰ ਜਾਣਕਾਰੀ ਦਿੱਤੀ ਕਿਵੇਂ ਜਿਹੜਾ ਲੋਕਾਂ ਦੀਆਂ ਸ਼ਿਕਾਇਤਾਂ ਪਹੁੰਚ ਰਹੀਆਂ ਸੀਗੀਆਂ ਮੰਤਰੀ ਨੂੰ, ਤਾਂ ਮੰਤਰੀ ਦੇ ਵੱਲੋਂ ਪਹਿਲਾਂ ਵੀ ਕੋਸ਼ਿਸ਼ ਕੀਤੀ ਗਈ ਸੀ, ਪਹਿਲਾਂ ਵੀ ਕਈ ਅਧਿਕਾਰੀਆਂ ਨੂੰ ਤਾੜਨਾ ਲਗਾਈ ਗਈ ਸੀ ਤੇ ਕਿਹਾ ਗਿਆ ਸੀ ਕਿ ਉਹ ਅਜਿਹੇ ਕੰਮ ਛੱਡ ਦੇਣ, ਲੋਕਾਂ ਦੀ ਭਲਾਈ ਦੇ ਕੰਮ ਕਰਨ, ਤਾਂ ਫੋਨ ਤੱਕ ਚੁੱਕਣੇ ਮੰਤਰੀ ਦੇ ਬੰਦ ਕਰ ਦਿੱਤੇ ਗਏ ਸੀ ਅਧਿਕਾਰੀਆਂ ਦੇ ਵੱਲੋਂ, ਕਰਮਚਾਰੀਆਂ ਦੇ ਵੱਲੋਂ। ਤਾਂ ਹੁਣ ਐਕਸ਼ਨ ਮੰਤਰੀ ਦੇ ਵੱਲੋਂ ਲੈ ਲਿਆ ਗਿਆ ਤੇ ਇਸ ਐਕਸ਼ਨ ਦੇ ਵਿੱਚ ਹੁਣ ਕਿਹੜੇ-ਕਿਹੜੇ ਮੰਤਰੀ ਜਿਹੜੇ ਨੇ, ਮੰਤਰੀ ਦੇ ਇਸ ਐਕਸ਼ਨ ਦੇ ਵਿੱਚ ਕਿਹੜੇ-ਕਿਹੜੇ ਅਧਿਕਾਰੀ ਇਸ ਰਡਾਰ ਦੇ ਵਿੱਚ ਆਉਂਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਖੁਲਾਸੇ ਹੋ ਸਕਦੇ ਨੇ ਕਿ ਆਖਿਰਕਾਰ ਕਿਹੜੇ-ਕਿਹੜੇ ਅਧਿਕਾਰੀਆਂ ਤੇ ਇਹ ਗਾਜ਼ ਡਿੱਗਦੀ ਹੈ, ਕਿਹੜੇ-ਕਿਹੜੇ ਅਧਿਕਾਰੀਆਂ ਤੇ ਕਾਰਵਾਈ ਹੁੰਦੀ ਹੈ। ਫਿਲਹਾਲ 11 ਦੇ ਕਰੀਬ ਅਜਿਹੇ ਅਧਿਕਾਰੀ ਨੇ ਜਿਨ੍ਹਾਂ ਤੇ ਕਾਰਵਾਈ ਕੀਤੀ ਗਈ ਹੈ ਤੇ ਇੱਕ ਵੱਡੇ ਅਫਸਰ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਹੈ। ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਮਾਨ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਟਰਾਂਸਪੋਰਟ ਵਿਭਾਗ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆ ਸ਼ਿਕਾਇਤਾਂ ਲਗਾਤਾਰ ਮਿਲ ਰਹੀਆਂ ਸੀਗੀਆਂ, ਭ੍ਰਿਸ਼ਟਾਚਾਰ ਤੇ ਲਾਪਰਵਾਹੀ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਵੱਡਾ ਐਕਸ਼ਨ ਟਰਾਂਸਪੋਰਟ ਮੰਤਰੀ ਹੋਰਾਂ ਦੇ ਵੱਲੋਂ ਲਿਆ ਗਿਆ। ਦੱਸ ਦਈਏ ਕਿ ਨੌ ਡਾਟਾ ਆਪਰੇਟਰਾਂ ਅਤੇ ਸਿਕਿਉਰਿਟੀ ਗਾਰਡਾਂ ਦੀਆਂ ਸੇਵਾਵਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਖਤਮ ਕਰ ਦਿੱਤਾ ਗਿਆ ਤੇ ਸੀਨੀਅਰ ਅਸਿਸਟੈਂਟ ਨੂੰ ਵੀ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਹੇਠ ਤੁਰੰਤ ਮੁਅੱਤਲ ਕਰ ਦਿੱਤਾ ਗਿਆ। ਤਾਂ ਮਾਨ ਸਾਹਿਬ ਦਾ ਸਖਤ ਸੁਨੇਹਾ ਸੀ ਕਿ ਭ੍ਰਿਸ਼ਟਾਚਾਰ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤਾਂ ਉਸੇ ਕੜੀ ਦੇ ਚਲਦੇ ਵੱਡੀ ਕਾਰਵਾਈ ਮਾਨ ਸਰਕਾਰ ਦੇ ਵੱਲੋਂ ਕੀਤੀ ਗਈ ਹੈ, ਜਿੱਥੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਐਕਸ਼ਨ ਲੈਂਦਿਆਂ ਹੋਇਆ ਇਹ ਕਾਰਵਾਈ ਕੀਤੀ ਗਈ ਹੈ। ਤਾਂ 11 ਅਧਿਕਾਰੀਆਂ ਵਿਰੁੱਧ ਕਾਰਵਾਈ ਹੋਈ ਹੈ, ਜਿਨ੍ਹਾਂ ਵਿੱਚੋਂ 9 ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ, ਤਾਂ ਇੱਕ ਅਧਿਕਾਰੀ ਨੂੰ ਮੁਅੱਤਲ ਕਰ ਦਿੱਤਾ ਗਿਆ, ਤਾਂ ਇੱਕ ਅਧਿਕਾਰੀ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਹੋਇਆ। ਦੱਸ ਦਈਏ ਕਿ ਡਿਪਟੀ ਜ਼ੋਨ ਟਰਾਂਸਪੋਰਟ ਕਮਿਸ਼ਨਰ ਨੂੰ ਇਹ ਨੋਟਿਸ ਜਾਰੀ ਕੀਤਾ ਗਿਆ। ਕਾਰਨ ਦੱਸੋ ਨੋਟਿਸ ਡਿਪਟੀ ਟਰਾਂਸਪੋਰਟ ਕਮਿਸ਼ਨਰ ਨੂੰ ਜਾਰੀ ਕੀਤਾ ਗਿਆ। ਤਾਂ 9 ਡਾਟਾ ਐਂਟਰੀ ਆਪਰੇਟਰਾਂ ਤੇ ਸਿਕਿਉਰਿਟੀ ਗਾਰਡਾਂ ਦੀਆਂ ਸੇਵਾਵਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਖਤਮ ਕੀਤਾ ਗਿਆ। ਵੱਡੀ ਕਾਰਵਾਈ ਕੀਤੀ ਗਈ ਆ। ਲਾਪਰਵਾਹੀ ਦੀਆਂ ਸ਼ਿਕਾਇਤਾਂ ਲਗਾਤਾਰ ਮਿਲ ਰਹੀਆਂ ਸੀਗੀਆਂ, ਤਾਂ ਉਹਨਾਂ ਸ਼ਿਕਾਇਤਾਂ ਦੇ ਚਲਦੇ ਹੁਣ ਵੱਡੀ ਕਾਰਵਾਈ ਮਾਨ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਤੇ ਮਾਨ ਸਰਕਾਰ ਦੇ ਵੱਲੋਂ ਕਾਰਵਾਈਆਂ ਕਰਦੇ ਹੋਏ ਜਿਹੜਾ 11 ਤੋਂ ਵੱਧ ਅਧਿਕਾਰੀਆਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ, ਤਾਂ ਇੱਕ ਵੱਡੇ ਅਧਿਕਾਰੀ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਗਿਆ। ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਬਿਊਰੋ ਚੀਫ ਵਰੁਣ ਭੱਟ ਜੁੜ ਚੁੱਕੇ ਨੇ। ਤਮਾਮ ਜਾਣਕਾਰੀ ਉਹਨਾਂ ਕੋਲੋਂ ਵੀ ਲਵਾਂਗੇ ਕਿ ਆਖਿਰਕਾਰ ਕੀ ਕੁਝ ਕਾਰਵਾਈਆਂ ਅੱਜ ਮਾਨ ਸਰਕਾਰ ਦੇ ਵੱਲੋਂ ਕੀਤੀਆਂ ਗਈਆਂ ਨੇ। ਤਾਂ ਵਰੁਣ, ਕੀ ਕੁਝ ਜਾਣਕਾਰੀ ਹਾਸਿਲ ਹੋਈ ਹੈ ਜੋ ਟਰਾਂਸਪੋਰਟ ਵਿਭਾਗ ਦੇ ਵਿੱਚ ਇਹ ਕਾਰਵਾਈਆਂ ਹੋਈਆਂ ਨੇ?
ਜੀ ਬਿਲਕੁਲ ਸਾਹਿਲ, ਜਿਸ ਤਰੀਕੇ ਦੇ ਨਾਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ, ਤਾਂ ਪਿਛਲੇ 3 ਹਫ਼ਤਿਆਂ ਤੋਂ ਉਹ ਲਗਾਤਾਰ ਆਪਣੇ ਟਰਾਂਸਪੋਰਟ ਵਿਭਾਗ ਦੇ ਵਿੱਚ ਜਿਹੜੇ ਅਧਿਕਾਰੀਆਂ ਦੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਉਹਨਾਂ ਨੂੰ ਉਹ ਡਾਂਟਦੇ ਵੀ ਨਜ਼ਰ ਆਏ ਸੀ ਤੇ ਲਗਾਤਾਰ ਉਹ ਉਹਨਾਂ ਅਧਿਕਾਰੀਆਂ ਨੂੰ ਸਖਤ ਤਾੜਨਾ ਕਰਦੇ ਨਜ਼ਰ ਆਏ ਸੀ ਕਿ ਜੇਕਰ ਉਹਨਾਂ ਦੇ ਖਿਲਾਫ ਕੋਈ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਆ ਗਈ ਤਾਂ ਵੱਡੀ ਕਾਰਵਾਈ ਵਿਭਾਗ ਕਰੇਗਾ, ਯਾਨੀ ਕਿ ਉਹ ਮੰਤਰੀ ਕਰਨਗੇ। ਇਸ ਦੇ ਬਾਵਜੂਦ ਉਹ ਅਧਿਕਾਰੀ ਨਹੀਂ ਹਟੇ ਤੇ ਉਹਨਾਂ ਦੀਆਂ ਲਗਾਤਾਰ ਗਰਾਊਂਡ ਜ਼ੀਰੋ ਤੋਂ ਸ਼ਿਕਾਇਤਾਂ ਉੱਪਰ ਮੰਤਰੀ ਤੱਕ ਪਹੁੰਚ ਰਹੀਆਂ ਸਨ ਤੇ ਸਰਕਾਰ ਤੱਕ ਪਹੁੰਚ ਰਹੀਆਂ ਸਨ, ਜੋ ਟੋਲ ਫ੍ਰੀ ਨੰਬਰ ਜਾਰੀ ਕੀਤਾ ਗਿਆ। ਤਾਂ ਇਹਨਾਂ ਸ਼ਿਕਾਇਤਾਂ ਦੇ ਬਾਵਜੂਦ ਤੇ ਮੰਤਰੀ ਦੇ ਰੋਕਣ ਦੇ ਬਾਵਜੂਦ ਕਈ ਅਧਿਕਾਰੀ ਰੁਕ ਨਹੀਂ ਰਹੇ ਸੀ। ਤਾਂ ਜੋ ਨਵੀਂ ਆਰਸੀ ਬਣਾਉਣੀ ਹੈ, ਲਾਇਸੈਂਸ ਲੈਣਾ ਕਿਸੇ ਨੇ, 24 ਘੰਟੇ ਦੇ ਅੰਦਰ ਅੰਦਰ ਉਹ ਤੁਹਾਡੇ ਫੋਨ ਦੇ ਉੱਪਰ ਆ ਜਾਂਦਾ ਹੈਗਾ। ਲੇਕਿਨ ਇਸੇ 24 ਘੰਟੇ ਦੇ ਵਿੱਚ ਉਹ ਤਾਂ ਆਉਂਦਾ ਸੀ ਜੇਕਰ ਕਿਸੇ ਅਧਿਕਾਰੀ ਨੂੰ ਉਹ 3500 ਰੁਪਇਆ ਦਿੰਦੇ ਸੀ। ਤਾਂ ਅਜਿਹੀ ਰਿਸ਼ਵਤ ਮਿਨੀਮਮ ਇਹ ਅਮਾਉਂਟ ਸੀਗੀ ਤੇ ਕੁਝ ਅਧਿਕਾਰੀ ਇਸ ਮਾਮਲੇ ਦੇ ਵਿੱਚ ਲਗਾਤਾਰ ਰਡਾਰ ਤੇ ਸੀਗੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾ ਤੇ, ਤਾਂ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ। ਤਾਂ ਹੁਣ ਚਿੱਠੀਆਂ ਜਾਰੀ ਕੀਤੀ ਗਈਆਂ ਨੇ। ਖਾਸ ਤੌਰ ਤੇ ਮੈਂ ਪਹਿਲਾਂ ਕਹੂੰਗਾ ਨੋ ਡਾਟਾ ਐਂਟਰੀ ਆਪਰੇਟਰ, ਜਿਹੜੇ ਕਿ ਨੋ ਡਾਟਾ ਐਂਟਰੀ ਆਪਰੇਟਰ ਤੇ ਸਿਕਿਉਰਿਟੀ ਗਾਰਡ ਜਿਹੜੇ ਆਊਟਸੋਰਸ ਇੱਕ ਕੰਪਨੀ ਦੇ ਰਾਹੀਂ ਭਰਤੀ ਕੀਤੇ ਗਏ ਸੀ ਇਸ ਵਿਭਾਗ ਦੇ ਵਿੱਚ ਤੇ ਇਹਨਾਂ ਡਾਟਾ ਐਂਟਰੀ ਆਪਰੇਟਰ ਤੇ ਸਿਕਿਉਰਿਟੀ ਗਾਰਡ ਜਿਹੜੇ ਹੈਗੇ ਨੇ, ਲਗਾਤਾਰ ਇਹਨਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ।
ਜੀ,
ਇਸ ਤੋਂ ਇਲਾਵਾ ਟਰਾਂਸਪੋਰਟ ਵਿਭਾਗ ਦੇ ਇੱਕ ਸੀਨੀਅਰ ਅਸਿਸਟੈਂਟ ਨੂੰ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈਗਾ। ਤਾਂ ਇਸ ਤੋਂ ਇਲਾਵਾ ਡਿਪਟੀ ਟਰਾਂਸਪੋਰਟ ਕਮਿਸ਼ਨਰ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈਗਾ, ਯਾਨੀ ਕਿ ਉਹਨਾਂ ਨੂੰ 2 ਹਫ਼ਤਿਆਂ ਦੇ ਅੰਦਰ ਅੰਦਰ, 15 ਦਿਨ ਦੇ ਅੰਦਰ ਅੰਦਰ ਆਪਣਾ ਜਵਾਬ ਦੇਣਾ ਪਏਗਾ। ਉਹਨਾਂ ਦੇ ਖਿਲਾਫ ਸਖਤ ਭਾਸ਼ਾ ਵਰਤੀ ਗਈ ਹੈਗੀ ਆ। ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਜਿਸ ਤਰੀਕੇ ਦਾ ਨੋਟਿਸ ਜਾਰੀ ਕੀਤਾ ਗਿਆ ਹੈਗਾ, ਟੀਵੀ ਸਕਰੀਨ ਦੇ ਉੱਪਰ ਵੀ ਤੁਸੀਂ ਦਿਖਾ ਰਹੇ ਹੋਵੋਗੇ ਕਿ ਉਸ ਦੇ ਵਿੱਚ ਸਾਫ਼ ਤੌਰ ਤੇ ਤਾੜਨਾ ਕੀਤੀ ਗਈ ਹੈ। ਉਸ ਅਧਿਕਾਰੀ ਨੂੰ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹ ਮੁੱਖ ਦਫ਼ਤਰ ਦੇ ਵਿੱਚ ਜਿੱਥੇ ਜਾਣਗੇ, ਉਹਨਾਂ ਨੂੰ ਸਿਰਫ ਜਿਹੜੀਆਂ ਫਾਈਲਾਂ ਸ਼ੱਕ ਦੇ ਦਾਇਰੇ ਦੇ ਵਿੱਚ ਸੀਗੀਆਂ ਉਹੀ ਦਿਖਾਈਆਂ ਜਾਣਗੀਆਂ।
ਜੀ।
ਇਸ ਤੋਂ ਇਲਾਵਾ ਉਹ ਕੋਈ ਵੀ ਦਫ਼ਤਰ ਦੇ ਵਿੱਚ ਕੰਮ ਨਹੀਂ ਕਰ ਸਕਣਗੇ। ਤਾਂ ਇਸ ਤਰੀਕੇ ਦੀ ਵੱਡੀ ਕਾਰਵਾਈ ਹੋਈ ਹੈ ਤੇ ਜਿਹੜੇ ਡਾਟਾ ਐਂਟਰੀ ਆਪਰੇਟਰ ਤੇ ਸਿਕਿਉਰਿਟੀ ਗਾਰਡ ਜਿਨ੍ਹਾਂ ਦੇ ਰਾਹੀਂ ਇਹ ਰਿਸ਼ਵਤ ਦਾ ਇੱਕ ਖੇਡ ਚੱਲ ਰਿਹਾ ਸੀ, ਉਸ ਦੇ ਉੱਪਰ ਇੱਕ ਲਗਾਮ ਲਗਾਈ ਹੈ। ਯਾਨੀ ਕਿ ਸਾਫ਼ ਤੌਰ ਤੇ ਭਗਵੰਤ ਮਾਨ ਸਰਕਾਰ ਤੇ ਮੰਤਰੀ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਯਾਨੀ ਕਿ ਜਿਹੜੇ ਕਰਪਸ਼ਨ ਕਰ ਰਹੇ ਸੀ, ਭ੍ਰਿਸ਼ਟਾਚਾਰ ਕਰ ਰਹੇ ਸੀ ਤੇ ਜਿਨ੍ਹਾਂ ਦੀਆਂ ਸ਼ਿਕਾਇਤਾਂ ਲਗਾਤਾਰ ਆ ਰਹੀਆਂ ਸੀ, ਉਹਨਾਂ ਅਫਸਰਾਂ ਦੇ ਖਿਲਾਫ, ਉਹਨਾਂ ਡਾਟਾ ਐਂਟਰੀ ਆਪਰੇਟਰਾਂ ਦੇ ਖਿਲਾਫ, ਉਹਨਾਂ ਸਿਕਿਉਰਿਟੀ ਗਾਰਡ ਵਾਲਿਆਂ ਦੇ ਖਿਲਾਫ ਮੰਤਰੀ ਸਖਤ ਐਕਸ਼ਨ ਦੇ ਵਿੱਚ ਆਏ ਨੇ ਤੇ ਇੱਕ ਅਧਿਕਾਰੀ ਨੂੰ ਮੁਅੱਤਲ ਕੀਤਾ ਗਿਆ ਤੇ ਜਿਹੜੇ 9 ਡਾਟਾ ਐਂਟਰੀ ਆਪਰੇਟਰ ਤੇ ਸਿਕਿਉਰਿਟੀ ਗਾਰਡ ਸੀ, ਉਹਨਾਂ ਦੀਆਂ ਸੇਵਾਵਾਂ ਤੁਰੰਤ ਪ੍ਰਭਾਵ ਦੇ ਨਾਲ ਖਤਮ ਕਰ ਦਿੱਤੀਆਂ ਗਈਆਂ ਨੇ।
ਹੂੰ ਹੂੰ ਜੀ ਵਰੁਣ, ਡਿਪਟੀ ਟਰਾਂਸਪੋਰਟ ਕਮਿਸ਼ਨਰ ਨੇ ਜਿਨ੍ਹਾਂ ਨੂੰ ਮੁਅੱਤਲ ਕੀਤਾ ਗਿਆ, ਜਿਨ੍ਹਾਂ ਤੇ ਕਾਰਵਾਈ ਕੀਤੀ ਗਈ ਹੈ, ਤਾਂ ਲੱਗਦਾ ਹੈ ਕਿ ਸ਼ਿਕਾਇਤਾਂ ਕਿਤੇ ਨਾ ਕਿਤੇ ਅਫਸਰ ਦੀਆਂ ਵੀ ਪਹੁੰਚਦੀਆਂ ਹੋਣਗੀਆਂ ਮੰਤਰੀ ਹੋਣਾਂ ਦੇ ਕੋਲ ਕਿ ਵੱਡੇ ਅਫਸਰਾਂ ਦੀ ਕਾਰਗੁਜ਼ਾਰੀ ਕਿਵੇਂ ਦੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ।
ਹਾਲਾਂਕਿ ਮੰਗ
ਤੇ ਜਿੱਥੇ ਛੋਟੇ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਜਾਂ ਫਿਰ ਕਾਰਵਾਈ ਕੀਤੀ ਗਈ ਹੈ, ਉੱਥੇ ਹੀ ਵੱਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਰਡਾਰ ਤੇ ਲਿਆਂਦਾ ਗਿਆ ਮੰਤਰੀ ਦੇ ਵੱਲੋਂ।
ਦੇਖੋ, ਲਗਾਤਾਰ ਜਿਹੜੇ ਡਿਪਟੀ ਸਟੇਟ ਟਰਾਂਸਪੋਰਟ ਕਮਿਸ਼ਨਰ ਨੇ, ਉਹਨਾਂ ਨੂੰ ਜਿਹੜੇ ਹੈਗੇ ਨੇ ਲਗਾਤਾਰ ਉਹਨਾਂ ਨੂੰ ਵਾਰਨਿੰਗ ਵੀ ਇੱਕ ਦੋ ਵਾਰ ਦਿੱਤੀ ਗਈ।
ਹੂੰ
ਤਾਂ ਜਦੋਂ ਇਹ ਅਧਿਕਾਰੀ ਨਹੀਂ ਸੀ ਹਟ ਰਹੇ, ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾਂ ਦਾ ਇਹ ਅਧਿਕਾਰੀ ਫੋਨ ਤੱਕ ਚੁੱਕਣ ਤੋਂ ਹਟ ਗਏ।
ਹੂੰ।